ਦੋਸਤੋ, ਮੇਰੇ ਚੈਨਲ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਘਰ ਦੇ ਵਿੱਚ ਰੈਸਟੋਰੈਂਟ ਸਟਾਇਲ ਫਰੈਂਚ ਫਰਾਈਜ਼ ਬਣਾਉਣ ਦੀ ਰੈਸਪੀ। ਤੇ ਫ੍ਰੈਂਚ ਫਰਾਈਜ਼ ਬਹੁਤ ਟੇਸਟੀ ਬਣਦੇ ਆ ਤੇ ਇਹਨਾਂ ਨੂੰ ਅਸੀਂ ਨਾਰਮਲ ਵਾਲੇ ਆਲੂਆਂ ਦੇ ਨਾਲ ਬਣਾਵਾਂਗੇ, ਨਾਲ ਹੀ ਇੱਕ ਡਿਪ ਵੀ ਬਣਾਵਾਂਗੇ। ਇਸ ਦੇ ਲਈ ਮੈਂ ਅੱਜ ਕੱਲ੍ਹ ਤਾਜ਼ੇ ਆਲੂ ਬਾਜ਼ਾਰ ਦੇ ਵਿੱਚ ਆਏ ਹੋਏ ਆ, ਉਹ ਵਾਲੇ ਲਏ, ਕਿਉਂਕਿ ਤਾਜ਼ੇ ਆਲੂ ਦੇ ਵਿੱਚ ਸਟਾਰਚ ਦੀ ਮਾਤਰਾ ਘੱਟ ਹੁੰਦੀ ਹੈ, ਇਸ ਕਰਕੇ ਇਹਦੇ ਫਰਾਈਜ਼ ਬਹੁਤ ਟੇਸਟੀ ਬਣਦੇ ਆ। ਤੇ ਇੱਕ ਇਸ ਤਰ੍ਹਾਂ ਮੈਂ ਲਾਲ ਵਾਲਾ ਆਲੂ ਲਿਆ ਵਾ, ਵੱਡੇ ਸਾਈਜ਼ ਦੇ ਵਿੱਚ ਮੇਰੇ ਕੋਲ ਇਹੀ ਆਲੂ ਸੀਗੇ। ਟੋਟਲ ਆਪਾਂ ਤਿੰਨ ਆਲੂ ਲਏ ਆ ਤੇ ਇਸ ਤਰ੍ਹਾਂ ਇਹਨਾਂ ਦੀਆਂ ਨਾ ਸਾਈਡਾਂ ਆਪਾਂ ਕੱਟ ਕਰ ਦੇਣੀਆਂ ਵਾ, ਤਾਂ ਕਿ ਬਿਲਕੁਲ ਇਹਨਾਂ ਦੀ ਜਿਹੜੀ ਕਟਿੰਗ ਆ ਉਹ ਮਾਰਕੀਟ ਸਟਾਈਲ ਹੋ ਜਾਵੇ। ਤੇ ਇਹ ਜਿਹੜੇ ਸਾਈਡਾਂ ਇਹਦੀਆਂ ਕੱਟ ਕਰਦੇ ਆ, ਤੁਸੀਂ ਸਬਜ਼ੀ ਦੇ ਵਿੱਚ ਯੂਜ਼ ਕਰ ਸਕਦੇ ਹੋ। ਉਸ ਦੇ ਬਾਅਦ ਤੁਸੀਂ ਇਹਨਾਂ ਨੂੰ ਕਿੰਨੇ ਮੋਟੇ ਰੱਖਣਾ ਚਾਹੁੰਦੇ ਹੋ, ਪਤਲੇ ਰੱਖਣਾ ਚਾਹੁੰਦੇ ਹੋ, ਇਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਜੇ ਬਿਲਕੁਲ ਮਾਰਕੀਟ ਸਟਾਈਲ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਕੱਟ ਕਰ ਸਕਦੇ ਹੋ। ਤੇ ਇਸ ਤਰ੍ਹਾਂ ਮੈਂ ਤਿੰਨੇ ਆਲੂ ਜਿਹੜੇ ਆ ਉਹ ਕੱਟ ਕਰਕੇ ਰੱਖ ਲਿਆ। ਹੁਣ ਇੱਕ ਭਾਂਡੇ ਦੇ ਵਿੱਚ 2 ਗਲਾਸ ਦੇ ਕਰੀਬ ਪਾਣੀ ਲਵਾਂਗੇ, ਇਹ 'ਚ 1 ਚਮਚ ਲੂਣ ਦਾ ਐਡ ਕਰ ਦਿਆਂਗੇ ਤੇ ਪਾਣੀ 'ਚ ਜਦੋਂ ਉਬਾਲ ਆਉਣਾ ਸ਼ੁਰੂ ਹੋ ਜਾਵੇ ਤਾਂ ਆਪਾਂ ਇਹਦੇ ਵਿੱਚ ਆਲੂ ਜਿਹੜੇ ਆ ਉਹ ਐਡ ਕਰ ਦਿਆਂਗੇ। ਤੇ ਹੁਣ ਤੁਸੀਂ ਟਾਈਮ ਨੋਟ ਕਰਕੇ ਪੂਰੇ 4 ਮਿੰਟ ਦੇ ਲਈ ਇਹਨਾਂ ਨੂੰ ਬੋਇਲ ਹੋਣ ਦੇ ਲਈ ਰੱਖ ਦੇਣਾ ਵਾ। ਇਸ ਤੋਂ ਜ਼ਿਆਦਾ ਨਹੀਂ ਪਕਾਉਣਾ, ਨਹੀਂ ਤਾਂ ਤੁਹਾਡੇ ਆਲੂ ਇੱਥੇ ਹੀ ਪੱਕ ਜਾਣਗੇ ਤੇ ਉਹ ਫ੍ਰੈਂਚ ਫਰਾਈਜ਼ ਤੁਹਾਡੇ ਸੌਗੀ ਹੋ ਜਾਣਗੇ। ਫਿਰ ਆਪਾਂ ਇਹਨਾਂ ਨੂੰ 4 ਮਿੰਟ ਦੇ ਬਾਅਦ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਇਹਨਾਂ ਨੂੰ ਇਸ ਤਰ੍ਹਾਂ ਜਾਲੀ ਵਾਲੇ ਭਾਂਡੇ ਦੇ ਵਿੱਚ ਕੱਢ ਲਵਾਂਗੇ। ਨਾਲ ਦੀ ਨਾਲ ਹੀ ਕੱਢ ਲੈਣਾ ਤੇ ਫਿਰ ਆਪਾਂ ਇਹਨਾਂ ਨੂੰ ਇੱਕ ਤੌਲੀਏ ਦੇ ਉੱਪਰ ਸੁੱਕਣ ਦੇ ਲਈ ਪਾ ਦਿਆਂਗੇ। 2 ਘੰਟੇ ਲਈ ਇਹਨਾਂ ਨੂੰ ਤੁਸੀਂ ਸੁਕਾਉਣਾ ਹੈ। ਜਦੋਂ ਇਹ ਸੁੱਕ ਗਏ ਤਾਂ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ, ਜਿਪਲੌਕ ਦੇ ਬੈਗ ਦੇ ਵਿੱਚ ਪਾ ਕੇ ਨਾ ਫਰੀਜ਼ਰ 'ਚ ਰੱਖ ਲਓ ਤੇ 2 ਮਹੀਨੇ ਤੱਕ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਤੇ ਜੇ ਤੁਸੀਂ ਇਹਨਾਂ ਨੂੰ ਸਟੋਰ ਨਹੀਂ ਕਰਨਾ ਤਾਂ ਇੱਥੇ ਹੀ ਤੁਸੀਂ ਬਣਾ ਲਓ। ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ 2 ਚਮਚ ਅਰਾਰੋਟ ਪਾਊਡਰ ਜਾਂ ਕੌਰਨ ਸਟਾਰਚ, ਤੇ 2 ਚਮਚ ਤੋਂ ਜ਼ਿਆਦਾ ਨਹੀਂ ਐਡ ਕਰਨਾ, 2 ਚਮਚ ਬਹੁਤ ਆ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਇਸ ਤਰ੍ਹਾਂ ਹੱਥ ਨਾਲ ਮਿਲਾਉਂਗੇ ਨਾ ਤਾਂ ਇਹਦੇ ਉੱਪਰ ਇਸ ਤਰ੍ਹਾਂ ਇਸ ਪਾਊਡਰ ਦੀ ਇੱਕ ਕੋਟਿੰਗ ਹੋ ਜਾਏਗੀ। ਜ਼ਿਆਦਾ ਨਹੀਂ ਪਾਉਣਾਗਾ ਇਹ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਫਰਾਈ ਕਰਾਂਗੇ। ਤੇ ਇੱਥੇ ਤੁਸੀਂ ਤੇਲ ਪੂਰਾ ਗਰਮ ਹੋਣਾ ਚਾਹੀਦਾ ਹੈ ਤੇ ਹਾਈ ਫਲੇਮ ਦੇ ਉੱਪਰ ਇਹਨਾਂ ਨੂੰ 2 ਮਿੰਟ ਲਈ ਪਕਾਉਣਾ, ਕਿਉਂਕਿ ਅਸੀਂ ਇਹਨਾਂ ਨੂੰ ਡਬਲ ਫਰਾਈ ਕਰਾਂਗੇ। ਬਿਲਕੁਲ ਮਾਰਕੀਟ ਸਟਾਈਲ ਚਾਹੁੰਦੇ ਹੋ ਤਾਂ ਇਹਨਾਂ ਨੂੰ ਤੁਸੀਂ ਡਬਲ ਫਰਾਈ ਕਰਨਾ ਵਾ। ਤੇ ਫਿਰ ਉਸ ਦੇ ਬਾਅਦ ਇਹਨਾਂ ਨੂੰ ਬਣਾ ਕੇ ਆਪਾਂ ਇਸ ਤਰ੍ਹਾਂ ਇੱਕ ਪਲੇਟ 'ਚ ਰੱਖ ਦਿਆਂਗੇ ਠੰਡੇ ਹੋਣ ਵਾਸਤੇ। ਬਿਲਕੁਲ ਠੰਡੇ ਹੋਣ ਤੇ ਹੀ ਆਪਾਂ ਸੈਕਿੰਡ ਟਾਈਮ ਫਰਾਈ ਕਰਨਾ ਵਾ ਤੇ ਓਨੇ ਟਾਈਮ ਦੇ ਵਿੱਚ ਆਪਾਂ ਇੱਕ ਡਿਪ ਬਣਾਵਾਂਗੇ। ਇਸ ਦੇ ਲਈ ਮੈਂ ਲਿਆ ਜੀ 4-5 ਕਾਜੂ ਲਏ ਆ, ਇਹਨਾਂ ਨੂੰ ਤੁਸੀਂ ਪਾਣੀ 'ਚ ਭਿਉਂ ਲੈਣਾ ਵਾ। 1 ਚਮਚ ਫਰੈਸ਼ ਦਹੀਂ ਪਾਇਆ ਵਾ ਤੇ ਦਹੀਂ ਥੋੜਾ ਗਾੜਾ ਹੋਵੇ ਤੇ ਥੋੜਾ ਘਰ ਦਾ ਪਨੀਰ ਤੇ ਬਿਲਕੁਲ ਥੋੜਾ ਜਿਹਾ ਲੂਣ ਐਡ ਕਰਕੇ ਤੇ ਮਿਕਸੀ ਨੂੰ ਤੁਸੀਂ ਹੌਲੀ ਹੌਲੀ ਪਲਸ ਮੋਡ ਤੇ ਚਲਾਉਣਾ, ਯਾਨੀ ਇਹਦੀ ਰੁਕ ਰੁਕ ਕੇ ਚਲਾਉਣਾ ਵਾ। ਤੇ ਇਸ ਤਰ੍ਹਾਂ ਸਾਡੇ ਕੋਲ ਇੱਕ ਕਰੀਮੀ ਡਿਪ ਜਿਹੜੀ ਆ ਉਹ ਬਣ ਜਾਏਗੀ। ਜੇ ਤੁਸੀਂ ਇਹ ਫਲਫੀ ਡਿਪ ਚਾਹੁੰਦੇ ਹੋ, ਜਾਣੀ ਦੀ ਬਿਲਕੁਲ ਕਰੀਮੀ ਫਲਫੀ ਹੋਵੇ ਤਾਂ ਤੁਸੀਂ ਇਹਦੇ 'ਚ ਮਾਰਕੀਟ ਵਾਲਾ ਪਨੀਰ ਜਿਹੜਾ ਐਡ ਕਰਿਓ। ਮੈਂ ਇਹਦੇ ਵਿੱਚ ਘਰ ਦਾ ਪਨੀਰ ਐਡ ਕੀਤਾ ਵਾ। ਹੁਣ ਆਪਾਂ ਜਿਹੜੇ ਆਲੂ ਆ ਉਹ ਸੈਕਿੰਡ ਟਾਈਮ ਫਰਾਈ ਕਰਾਂਗੇ ਤੇ ਇਹਨਾਂ ਨੂੰ ਤੁਸੀਂ ਹਾਈ ਫਲੇਮ ਦੇ ਉੱਪਰ ਉਦੋਂ ਤੱਕ ਫਰਾਈ ਕਰਨਾ ਜਦ ਤੱਕ ਇਹਦੇ ਉੱਪਰ ਇਸ ਤਰ੍ਹਾਂ ਦੀ ਇੱਕ ਲੇਅਰ ਜਿਹੀ ਨਹੀਂ ਆ ਜਾਂਦੀ ਗੀ। ਤੇ ਇੱਥੋਂ ਹੀ ਤੁਹਾਨੂੰ ਮੈਂ ਇਹਦੀ ਆਵਾਜ਼ ਵੀ ਸੁਣਾ ਦਿੰਨੀ ਆ ਕਿੰਨੇ ਇਹ ਆਵਾਜ਼ ਤੋਂ ਹੀ ਪਤਾ ਲੱਗ ਗਿਆ ਨਾ ਕਿ ਕਿੰਨੇ ਇਹ ਕ੍ਰਿਸਪੀ ਕੁਰਕੁਰੇ ਬਣ ਕੇ ਰੈਡੀ ਹੋਏ ਆ, ਹਨਾ? ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਉੱਪਰ ਦੀ ਤੁਸੀਂ ਇਹਦੇ ਚਾਟ ਮਸਾਲਾ ਐਡ ਕਰ ਲਓ ਜਾਂ ਪੈਰੀ ਪੈਰੀ ਮਸਾਲਾ ਐਡ ਕਰ ਲਓ ਤੇ ਇਸ ਡਿਪ ਦੇ ਨਾਲ ਤਾਂ ਇਹ ਬਾਕਮਾਲ ਲੱਗਦੇ। ਇਹ ਡਿਪ ਵੈਸੇ ਤੁਸੀਂ ਰੋਟੀ ਦੇ ਨਾਲ ਬਣਾ ਕੇ ਵੀ ਇੰਜੋਏ ਕਰੋਗੇ ਤਾਂ ਵੀ ਬਹੁਤ ਵਧੀਆ ਲੱਗਦੀ ਆ। ਇਸ ਦੇ ਇਲਾਵਾ ਜੇਕਰ ਗੱਲ ਕਰੀਏ ਕਿ ਇਹ ਫਰੈਂਚ ਫਰਾਈਜ਼ ਕਿੰਨੇ ਟਾਈਮ ਤੱਕ ਇਸ ਤਰ੍ਹਾਂ ਇਹ ਕ੍ਰਿਸਪੀ ਬਣੇ ਰਹਿੰਦੇ ਆ, ਤਾਂ ਇੱਕ ਟਾਈਮ ਦੇ ਬਾਅਦ ਚਾਹੇ ਕੋਈ ਵੀ ਆਲੂ ਹੋਵੇ, ਵਾਈਟ ਹੋਵੇ ਜਾਂ ਰੈੱਡ ਵਾਲਾ ਹੋਵੇ, ਇਹ ਸੌਗੀ ਹੋ ਜਾਂਦੇ ਆ, ਪਰ ਇਹ ਫਰੈਸ਼ ਬਹੁਤ ਟੇਸਟੀ ਲੱਗਦੇ ਆ। ਤੇ ਤੁਸੀਂ ਇਸ ਨੂੰ ਬਣਾ ਕੇ ਟਰਾਈ ਜ਼ਰੂਰ ਕਰਨਾ ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਨਾ। ਮੇਰੀ ਵੀਡੀਓ ਨੂੰ ਦੇਖਣ ਦੇ ਲਈ, ਚੈਨਲ ਤੇ ਆਉਣ ਦੇ ਲਈ ਸਭ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।